ਖਾਂਦੇ ਹੋਣੇ ਕਿਸੇ ਨੇ। ਇਹਦੇ ਬੀਜ ਖਾਂਦੇ ਹੋਣੇ।
ਕੌੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਜਣੇ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਾਰੇ ਆਪਣੇ ਜੀਵਨ ਦੇ ਵਿੱਚ ਖੁਸ਼ ਰਹਿਣ ਤੇ ਸਭ ਦੀਆਂ ਮਨੋਕਾਮਨਾਵਾਂ ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ ਜ਼ਰੂਰ ਪੂਰੀਆਂ ਕਰ ਦਿਓ। ਪਹੁੰਚੇ ਹੋਏ ਜੀ ਮੰਡ ਵਾਲੇ ਖੇਤਾਂ ਦੇ ਵਿੱਚ। ਤਕਰੀਬਨ ਮੈਂ ਤੇ ਵਿੱਕੀ ਕੋਸ਼ਿਸ਼ ਕਰ ਰਹੇ ਤੇ ਕਈ ਦਿਨਾਂ ਤੇ, ਕਿਉਂਕਿ ਵਿਆਹ ਕਰਕੇ ਉਲਝੇ ਹੋਏ ਤੇ ਜਿੱਦਣ ਦੀ ਕਣਕ ਬੀਜੀ ਸੀ ਉਸ ਦਿਨ ਤੋਂ ਬਾਅਦ ਸਾਡਾ ਗੇੜਾ ਉਰੇ ਦੋਨਾਂ ਦਾ ਨਹੀਂ ਲੱਗਿਆ ਸੀ, ਪਰ ਫਾਦਰ ਸਾਹਿਬ ਦਾ ਡੇਲੀ ਦੇ ਦੋ ਦੋ ਗੇੜੇ ਜ਼ਰੂਰ ਸੀਗੇ ਇੱਥੇ। ਤਾਂ ਜਦੋਂ ਅਸੀਂ ਉਰੇ ਆ ਕੇ ਐਂਟਰੀ ਲੈਤੀ, ਅਸੀਂ ਚੀਨ ਵਾਲੀ ਕੰਧ ਦੇਖੀ। ਇੱਕ ਤਾਂ ਪਹਿਲਾਂ ਚੀਨ ਦੀ ਕੰਧ ਇੱਧਰ, ਕਹਿੰਦੇ ਬਹੁਤ ਲੰਬੀ ਕੰਧ ਹੁੰਦੀ ਜਿਹੜੀ ਚੀਨ ਵਾਲੀ, ਵੀ ਇਹਦਾ ਕਾਰਨ ਸਾਨੂੰ ਪਤਾ ਨਹੀਂ ਲੱਗਿਆ ਵੀ ਕਿਹੜੇ ਕਾਰਨ ਕਰਕੇ ਬਣਾਈ ਹੈ, ਕਿਹਨੇ ਬਣਾਈ ਹੈ, ਪਰ ਇਹ ਵੀ ਨਹੀਂ ਪਤਾ ਸਾਨੂੰ। ਬੜੀ ਲੰਬੀ ਲੱਗੀ ਹੋਈ ਹੈ ਇਹ ਚੀਨ ਦੀ ਕੰਧ, ਪੂਰੀ ਬਾਰਡਰ ਕਾਇਮ ਕਰ ਦਿੱਤਾ ਗਿਆ ਹੈਗਾ ਇਹਦਾ। ਤੇ ਇਹ ਕੰਧ ਤਿਆਰ ਕਿਸ ਪਰਪਸ ਲਈ ਕੀਤੀ ਆ, ਅੱਜ ਤੱਕ ਪਹਿਲਾਂ ਕਿਉਂ ਨਹੀਂ ਇਹ ਤਿਆਰ ਹੋਈ, ਜਿਹਨੇ ਵੀ ਕੀਤੀ ਹੈ ਤਾਂ ਕੀ ਰੌਲਾ ਰੱਪਾ ਹੈ, ਉਹ ਸਾਰਾ ਕੁਝ ਜਾਣਦੇ ਆ ਸਾਡੇ ਵੱਡੇ ਸਰਦਾਰ ਜੀ ਕੋਲ ਤੇ ਵੀ ਇਹ ਕਿਹਨੇ ਬਣਾਈ ਹੈ, ਕਾਹਦੇ ਵਾਸਤੇ ਬਣਾਈ ਹੈ, ਕਿਆ ਇਹਦੀ ਕਿਉਂ ਜ਼ਰੂਰਤ ਪਈ ਸੀਗੀ, ਇਹ ਪਤਾ ਕਰਨਾ ਹੁਣ ਪਾਪਾ ਜੀ ਤੋਂ ਆਪਾਂ ਨੇ। ਮਿਲੋ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਚੀਨ ਦੀ ਕੰਧ ਹੈ ਜੀ, ਇਹ ਕਾਹਦੇ ਵਾਸਤੇ ਤਿਆਰ ਕਰਤੀ ਚੀਨ ਦੀ ਕੰਧ?
ਇਹ ਕੰਧ ਕਰੀ ਚੀਨ ਦੀ ਮਿਰਚਾਂ ਦੀ ਹਵਾ ਰੋਕਣ ਵਾਸਤੇ।
ਮਤਲਬ ਮਿਰਚਾਂ ਦੀ ਹਵਾ ਹੀ ਬੰਦ ਕਰਤੀ ਇਹਨਾਂ ਨੇ ਹੁਣ।
ਬੰਦ ਕਰਤੀ, ਪਛਵਾਰੀ ਹਵਾ ਇਹਨੂੰ ਕੋਰਾ ਮਾਰ ਕਰਨੇ ਤੇ ਕੰਧ ਕਰ।
ਨਹੀਂ ਪਾਪਾ ਜੀ, ਅੱਗੇ ਨਹੀਂ ਤੀ ਪੈਂਦੀ ਹੁੰਦੀ ਹੈਗੀ?
ਮਿਰਚਾਂ ਨਹੀਂ, ਨਹੀਂ, ਐਤਕੀਂ ਬਚਾ ਕੇ ਦੇਖਣੀਆਂ। ਅੱਗੇ ਮਰ ਜਾਂਦੀਆਂ ਤੀਆਂ।
ਐਕਸਪੈਰੀਮੈਂਟ।
ਹਾਂ, ਇਹ ਸਕੀਮ ਕਰੀ।
ਤਜਰਬਾ, ਇੱਕ ਸਕੀਮ ਲਾਈ ਹੈ ਵੀ ਮਿਰਚਾਂ ਨੂੰ ਬਚਾਇਆ ਜਾ ਸਕੇ।
ਬਚਾਇਆ ਜਾਵੇ, ਉਧਰ ਚੜ੍ਹਦੀ ਧੁੱਪਾਂ ਪਈ ਜਾਣੀ ਵੀ ਇੱਧਰ ਤੇ ਉਹ ਪਛਵਾਰੀ ਉਹ ਨਾ ਮਾਰ
ਵੀ ਹਵਾ ਨਾ ਵੱਜੇ ਆ ਕੇ ਤੇ ਬਚ ਜਾਣ ਇਹ।
ਬਚ ਜਾਣ। ਤਾਂ ਕਰੀ ਹੈ ਇਹ।
ਆਹ ਗੱਲ ਹੈ।
ਇਹ ਲੱਕੜੀਆਂ ਡੇਕ।
ਫਿਰ ਗੱਲ ਆਏਂ ਹੈ ਵੀ ਜੁਗਾੜ ਤਾਂ ਤੁਸੀਂ ਬਹੁਤ ਤਕੜਾ ਲਾਇਆ ਵਾ। ਇਹ ਕੱਪੜਾ ਲੀੜਾ ਜਿਹਾ ਕਿੱਥੇ ਤੇ ਲਿਆਂਦਾ ਤਾ ਇਹ?
ਮਿਲ ਗਿਆ ਇੱਕ ਨੇ, ਆਹ ਤਾਂ ਇੱਕ ਗੱਡੀ ਦਾ ਆਪਣੀ ਲਈ।
ਹਾਂ।
ਆਹ ਤਾਂ ਆਪਣੀ ਗੱਡੀ ਦਾ ਹੋ ਗਿਆ।
ਹਾਂ, ਅੱਛਾ, ਨੀਲੇ ਜਿਹੇ ਰੰਗ ਦਾ।
ਬੱਚਾ ਵਿਆਹ ਤੇ ਅੱਛਾ। ਵਿਛਾਇਆ ਤਾ।
ਅੱਛਾ, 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 ਪਟੀ ਹੋਈ ਤਰਪਾਲ ਸੀ ਜਿਹੜੀ।
ਪਟੀ ਹੋਈ ਤਰਪਾਲ ਵਿੱਚ ਕੰਮ ਲੈ ਲਿਆ।
ਮੈਂ ਵੀ ਦੇਖਦਾ, ਮੈਂ ਵੀ ਹੈ ਤਾਂ ਹੈ ਜੁਗਾੜ ਇਹ, ਮਤਲਬ ਹਵਾ ਰੋਕਣ ਪੱਕੀ ਬਸ, ਹੋਰ ਤਾਂ ਨਹੀਂ?
ਪੱਕੀ ਹਵਾ, ਹਵਾ ਹੀ।
ਮੈਨੂੰ ਤਾਂ ਆਏਂ ਤਾਂ ਵੀ ਇੱਥੇ ਉਹ ਕਿਤੇ ਜਿਹੜੇ ਅੰਦਰ ਗਾਇਆਂ ਖੜਦੀਆਂ ਕਿਤੇ ਉਹ ਬੰਨ੍ਹਦੇ ਹੋਣੇ ਆ ਇੱਥੇ।
ਨਾ, ਨਾ।
ਵੀ ਉਹਨਾਂ ਕਰਕੇ, ਪਰ ਮੈਂ ਕਾਗਜ਼ ਲਾਉਣ ਦੀ ਕਿਆ ਲੋੜ ਸੀ ਫਿਰ?
ਕੋਰੇ ਦੀ ਹਵਾ ਦੀ, ਪਛਵਾ ਦੀ ਮਾਰ ਕੋਰੇ ਨੂੰ ਪੈਂਦੀ ਹੈ। ਮੈਨੂੰ ਕਿਸੇ ਨੇ ਦੱਸਿਆ, ਕਹਿੰਦਾ ਵੀ ਮਿਰਚਾਂ ਤੂੰ ਆ ਕਰ ਦਵਾਂ ਇੱਧਰ, ਇਹ ਮਿਰਚਾਂ ਤੇਰੀਆਂ ਬਚ ਜਾਣੀਆਂ। ਮੈਂ ਕਿਹਾ ਚੱਲ ਕਰ ਦਿੰਦੇ ਫਿਰ।
ਜਾਣੀ ਹੈ ਤਜਰਬਾ, ਹਲ ਬਚੇ ਨਾ ਬਚੇ ਉਹ ਬਾਅਦ ਦੀਆਂ
ਉਹ ਬਾਅਦ ਦੀਆਂ ਗੱਲਾਂ, ਇਹ ਤਾਂ ਤਜਰਬਾ ਹਾਲੇ।
ਆਹ ਤਜਰਬਾ ਲਿਆ।
ਫਿਰ ਆ ਡੇਕ ਛਾਂਗੀ ਦੀ, ਮੈਂ ਕਿਹਾ ਚੱਲ ਇਹ ਉੜਦੇ ਦੇ ਕੱਪੜੇ ਪਏ ਨਾ ਪਰੇ ਰੱਖ।
ਪਾਪਾ ਜੀ, ਕਿਤੇ ਬੇਅਰ, ਉਹ ਕਿਆ ਕਹਿੰਦੇ, ਵੇਅਰ ਹਾਊਸ ਟਾਈਪ ਸੁਣੀ ਗੱਲ ਤੁਸੀਂ? ਬੇਅਰ, ਉਹ ਕਿਆ ਕਹਿੰਦੇ ਹੁੰਦੇ ਉਹਨੂੰ ਵਿੱਕੀ ਯਾਰ, ਮੈਂ ਵੀ ਹੁਣ ਨਾਂ ਭੁੱਲ ਗਿਆ। ਜਿਹੜੇ ਮਤਲਬ ਕੱਪੜਾ ਪਾਇਆ ਵਾ ਹੁੰਦਾ ਸਾਰੇ ਪਾਸੇ ਉਹਦੇ।
ਵੇਅਰ ਹਾਊਸ ਕਹਿੰਦੇ, ਵੇਅਰ ਹਾਊਸ ਤਾਂ।
ਉਹਦੇ ਅੰਦਰ ਸਬਜ਼ੀਆਂ ਲੱਗੀਆਂ ਵੀਆਂ।
ਹਾਂ, ਉਹ
ਹੁਣ ਆਹ ਜਿੰਨਾ ਕੁ ਕੱਪੜਾ ਹੈਗਾ ਇਹਦੇ ਕੋਲ ਤਾਂ ਵੇਅਰ ਹਾਊਸ ਬਣ ਜਾਣਾ ਇਹਦਾ।
ਬਣਨਾ।
ਉਹ ਤਾਂ ਜੁਗਾੜ ਹੈ ਜਿਹੜਾ ਤੂੰ ਦੱਸਦਾ।
ਕੱਢ ਦੇਣਾ ਤਾਂ।
ਪੂਰੇ ਪੂਰੇ ਤਾਰਾਂ ਤੂਰਾਂ ਦਾ ਬਹੁਤ ਕੰਮ ਕਰਨਾ ਪੈਣਾ।
ਉਹ ਤਾਂ ਬਹੁਤ ਬੜਾ ਜੁਗਾੜ ਹੈ।
ਨਹੀਂ, ਕੱਪੜਾ ਤਾਂ ਉਨਾ ਹੀ ਲਾਤਾ ਤੁਸੀਂ, ਮੈਨੂੰ ਲੱਗਦਾ ਡਬਲ ਡਬਲ ਲਾਇਆ ਵਾ ਇਹ।
ਕੱਪੜਾ ਡਬਲ ਲੱਗਿਆ ਵਾ, ਕੱਪੜਾ ਤਾਂ ਨਹੀਂ ਲੱਗਿਆ ਵਾ, ਪਰ ਜਾਣੀ ਉਹ ਤਾਰਾਂ ਦਾ ਜੁਗਾੜ ਬਣਾਉਣਾ ਪੈਣਾ ਤਾਂ ਕਰਕੇ ਉਹਨਾਂ ਪਰ ਪੈਣਾ ਦਾ।
ਲੰਬਾ ਚੌੜਾ
ਉਹ ਟੀਨਾਂ ਹੁੰਦੀਆਂ, ਕੱਪੜੇ ਦਾ ਨਹੀਂ ਨਾ ਅਟਕਣਾ, ਟੀਨਾਂ ਉੱਡਦੀਆਂ ਨਹੀਂ, ਕੱਪੜਾ ਉੱਡੀ
ਹੁਣ ਪਲਾਸਟਿਕ ਜਿਹਦਾ ਹੁੰਦੀ ਹੈ ਟੀਨ ਜੀ, ਉਹ ਉਹਦੇ ਵਿੱਚ ਐ ਹੁੰਦਾ ਵੀ ਮਤਲਬ ਕਿ ਬਹੁਤੀ ਗਰਮੀ ਨੂੰ ਵੀ ਰੋਕਦੀਆਂ ਉਹ, ਬਹੁਤੀ ਸਰਦੀ ਨੂੰ ਵੀ ਰੋਕਦੀਆਂ ਉਹ। ਫਿਰ ਬੇਮੌਸਮੀ ਚੀਜ਼ ਹੋ ਜਾਂਦੀ ਉਹਦੇ ਵਿੱਚ। ਜਿਹੜੀ ਮੌਸਮ ਤੋਂ
ਜਿਹੜੀ ਆਮ ਮਿਰਚਾਂ ਦੇਖਦੇ ਵੀ ਜਿਹੜੀ ਮਿਰਚਾਂ ਆਉਂਦੀਆਂ ਸਿਆਲ ਵਿੱਚ ਗਾਹਾਂ, ਉਹ ਕਿੱਥੇ ਤੇ ਆਉਂਦੀਆਂ? ਇੱਕਣੇ ਆਉਂਦੀਆਂ, ਕਹਿੰਦੇ ਉਹਨਾਂ ਚੋਂ ਆਉਂਦੀਆਂ।
ਵੇਅਰ ਹਾਊਸ ਵਾਸਤੇ ਤਿਆਰ ਕਰੀ ਹੁੰਦੀ ਬਚਾ ਕੇ।
ਹਾਂ, ਫਿਰ ਮੈਂ ਕਿਹਾ ਚੱਲ।
ਆ ਤਾਂ ਇਹਦੇ ਪਰ ਸੁਆਹ ਵੀ ਸਿੱਟ ਸਕਦੇ ਆ।
ਆਹ ਗੱਲ ਬਹੁਤ ਆ ਇੱਧਰ, ਜਿਹੜੀ ਤੂੰ ਦੱਸਦਾ ਛਾਤੜੀ ਵਾਲੀ।
ਹਾਂ, ਹਾਂ।
ਉਹੀ ਆ।
ਸਬਜ਼ੀਆਂ ਲਾਉਂਦੇ ਖੁੱਲੀਆਂ ਉਹ। ਫਿਰ ਆ ਬਹੁਤ ਜੁਗਾੜ।
ਛੱਤ ਪਾ ਦਿੰਦੇ ਸਾਰੀ ਦੇ ਉੱਪਰ ਨੂੰ। ਗ੍ਰੀਨ ਹਾਊਸ ਕਹਿੰਦੇ।
Green house.
ਹਾਂ, ਹਾਂ, ਉਹ ਵੀ। ਪਰ ਗ੍ਰੀਨ ਹਾਊਸ ਨਹੀਂ ਕਹਿੰਦੇ, ਵੇਅਰ ਹਾਊਸ ਟਾਈਪ ਹੀ ਕਹਿੰਦੇ। ਵੇਅਰ ਹਾਊਸ ਤਾਂ ਜਾਣੀ ਜ਼ਿਆਦਾਤਰ ਉਹ ਕਹਿੰਦੇ ਜਿਹਦੇ ਵਿੱਚ ਆਪਾਂ ਸਟੋਰ ਕਰਦੇ ਕਿਸੇ ਚੀਜ਼ ਨੂੰ। ਪਰ ਹੈ ਕੁਛ।
ਹੋਰ ਨਾ ਹੋਣਾ ਕੋਈ ਦਾ।
ਹੈ ਕੁਛ ਨਿਕਲਿਆ ਹੋਊਗਾ ਨਾ ਉਹ ਵੀ। ਚਲੋ, ਹੁਣ ਆਪਾਂ ਦੇਖਦੇ ਹਾਂ ਚੱਲ ਕੇ ਕਣਕ ਨੂੰ। ਐ ਪਾਪਾ ਜੀ, ਇੱਥੇ ਕਣਕ ਇਸ ਵਾਰ ਕੇ ਜੰਮੀ ਨਹੀਂ ਹੈ, ਕੀ ਚੱਕਰ ਹੈ ਥੋੜਾ?
ਨਿਕਲੀ ਜਾਂਦੀ ਇਹਦੇ ਚ ਸਾਲੀ ਵਿੱਚ ਮੈਂ ਪਰਾਲੀ ਜੀ ਕਰਕੇ ਦਿਖੀ ਐ, ਲੋਟੇ ਲੈਣਾ ਸਾਰੇ ਦੇ ਦੇ ਪਏ, ਉਹ ਪਰਲੇ ਮੈਂ ਸਾਰੇ ਰੇਤ ਪੈਣ ਲੱਗ ਗਏ।
ਹਾਂ, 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 ਹਾਂ।
ਘੱਟ ਲੱਗਦੀ, ਦਿਖਦੀ ਹੈ ਜੰਮੀ।
ਨਹੀਂ, ਉਹ ਕਬਾੜ ਕਰਕੇ ਘੱਟ ਲੱਗਦਾ।
ਕਬਾੜ ਉੱਧਰ ਵੀ ਉੱਕਣੇ ਤਾਂ, ਕਬਾੜ ਉੱਧਰ ਕਿਹੜੇ ਕਿਸੇ ਨੇ ਉੱਕਣੇ ਕਬਾੜ ਤਾਂ ਸਾਰੇ ਖੇਤ ਚ ਉੱਕਣੇ।
ਹਾਂ, ਜਾਣੀ ਉਹ ਹਰਿਆਈ ਪਰ ਆ ਗਈ। ਇਹ ਹਰਾ ਨਹੀਂ ਦਿਖਾਉਣਾ।
ਪਾਣੀ ਉੱਪਰ ਜਾ ਕੇ ਦਿਖੂਗੀ ਇਹ ਫਿਰ।
ਪਾਣੀ ਪਰ ਦਿਖਣੀ ਨੇ ਵੀ ਇਹਨਾਂ ਹੇਠਾਂ ਬਹਿ ਜਾਣਾ। ਦੋ ਦਿਨ ਪਾਣੀ ਲੱਗੇ ਤੇ 15 ਦਿਨ ਦੀ ਹੋ ਗਈ ਬੀਜੀ ਵੀ ਅੱਜ।
ਇਹ 15 ਦਿਨ ਹੋ ਗਏ।
4 ਤਰੀਕ ਦੀ ਬੀਜੀ ਹੋਈ ਹੈ।
ਆ ਇੱਧਰ ਚੱਲ, ਇੱਧਰ ਦੀਆਂ ਲਾਈਨਾਂ ਸੋਹਣੀਆਂ ਦਿਖਦੀਆਂ।
ਇਹ ਜਾਂ ਥੋੜੀ ਇੱਥੇ ਘੱਟ ਦਿਖਦੀ ਨਾ, ਸਿਆਲਾਂ ਚ ਉਹਦੇ ਥੋੜੀ ਪਿੱਛੇ ਗਾਹਾਂ ਦਿਖਦੀ।
ਹੈਂ?
ਧੁੱਪ ਤਾਂ ਗਿੱਲ ਤਾਂ ਸਾਰੇ ਇੱਕ ਸਾਥ।
ਗਿੱਲ ਸੁੱਕ ਦਾ ਤਾਂ ਨਹੀਂ ਫਰਕ।
ਦੇਖੋ ਹੁਣ ਆਹ ਇੱਥੇ ਲੈ ਕੇ ਆ ਤਿੰਨ ਚਾਰ ਸਿਆੜ ਦੇ ਦਿਖਦੇ ਹੀ ਨਹੀਂ ਹੈਗੇ ਰੋਜ਼ ਦਿਖਦੇ। ਮੈਂ ਜਾਨਵਰ ਵੀ ਵੱਢਦਾ ਕੋਈ ਪਾਪਾ ਜੀ, ਮੈਨੂੰ ਲੱਗਦਾ।
ਟਾਵਾਂ ਟਾਵਾਂ ਚਾਹੀਦੀ।
ਹੈਂ, ਦੇਖ ਲਓ, ਮੈਂ ਤਾਂ ਕਹਿੰਦਾ ਪਾਣੀ ਲਾ ਦੋ ਜੇ ਲੱਗਦਾ।
ਪਹਿਲਾਂ
ਰਹਿ ਥੋੜੇ ਜਿਹੇ ਰੌਣੀ ਨਹੀਂ ਨਾ ਕਰਿਆ ਆਪਾਂ ਨੇ, ਜੇ ਰੌਣੀ ਨਾ ਕਰਿਆ ਫਿਰ ਤਾਂ ਭਾਵੇਂ ਮਹੀਨਾ ਟਪਾ ਦੋ। ਹੁਣ ਜੇ ਕੋਈ ਦਾਣਾ, ਉਹ ਤੁਸੀਂ ਗੱਲ ਸਮਝੋ, ਜੇ ਕੋਈ ਦਾਣਾ ਨਿਕਲਣੇ ਵਾਲਾ ਹੋਇਆ, ਸੁੱਕਾ ਪਿਆ ਹੋਇਆ, ਉਹਨੂੰ ਗਿੱਲ ਗਿੱਲ ਨੂੰ ਤੁਰ ਪੂਗਾ ਉਹ। ਨਹੀਂ ਤਾਂ ਫਿਰ ਤੁਸੀਂ ਡਿੱਕੀ ਜਾਓ। ਫਿਰ ਜੇ ਉਹਨੇ ਜਦ ਨੂੰ ਤੁਰਨਾ, ਉਹਨੇ ਤਾਂ 20 ਦਿਨ ਲੇਟ ਹੋਇਆ ਵਾ ਹੋਣਾ ਉਹਨਾਂ ਨੇ।
ਕੋਈ ਨਹੀਂ, ਫਿਰ ਲਾ ਦਿੰਦੇ, ਇੱਕ ਦੋ ਦਿਨ ਦੇ ਬਾਅਦ ਸ਼ੁਰੂ ਕਰ ਦਿੰਦੇ ਹਾਂ। ਹਾਂ। ਪਾਣੀ ਕੋਈ ਨਹੀਂ।
ਮੈਂ ਕਹਿੰਦਾ ਪਹਿਲਾਂ ਯੂਰੀਆ ਸੁੱਟ ਦਿੰਦੇ ਵਿੱਚ।
ਯੂਰੀਆ ਵਾਲੀ ਗੱਲ ਠੀਕ ਆ।
ਉਹ ਵੀ ਥੈਲਾ ਗਿਰ ਜਵੇ ਇੱਕ ਕਿੱਲੇ ਦਾ। ਤੇ ਗਿੱਲਾ ਥੋੜਾ ਜਿਹਾ ਬਚ ਜਾਂਦਾ ਕਿ ਪਰਾਲੀ ਕਰਕੇ ਪੈਰ ਖੜਦਾ ਨਹੀਂ। ਤੇ ਜਿੱਥੇ ਰੇਹ ਪਾਉਣੇ ਵਾਲੇ ਨੇ ਲੰਘਣਾ, ਉਹਨਾਂ ਫਿਰ ਗੋਡੇ ਗੋਡੇ ਕਰਦਾ ਲੰਘ ਜਾਣਾ।
ਚੂਹਾ ਭਲਾ ਹੁਣ ਵੀ ਹੈਗਾ ਥੋੜਾ ਜਿਹਾ ਖੱਡਾ।
ਹੈਗਾ, ਦੇਖ ਲੈਣਾ, ਪਾਣੀ ਤੇ ਨੱਠਣਾ।
ਇਹਨੇ ਪਾਣੀ 'ਚ ਤੇ ਨੱਠਣਾ ਫਿਰ ਬਾਹਰ।
ਪਾਣੀ ਤੇ ਨੱਠਣਾ।
ਪਾਣੀ 'ਚ ਹੁਣ ਪਾਪਾ ਜੀ ਨੇ ਉੱਧਰ ਗੰਨੇ ਨੂੰ ਛੱਡਿਆ ਵਾ ਪਾਣੀ, ਗੰਨੇ 'ਚ ਤੇ ਇੱਧਰ ਆ ਜਾਣਾ, ਜਾਂ ਕਣਕ ਨੂੰ ਛੱਡਣਾ, ਕਣਕ 'ਚ ਤੇ ਗੰਨੇ 'ਚ ਜਾ ਜਾਣਾ ਉਹਨੇ।
ਇੱਥੇ ਕੁੱਤੇ ਬਹੁਤ ਆਉਂਦੇ ਆ।
ਹਾਂ।
ਉਹਨਾਂ ਨੂੰ ਫੜਨੇ ਫਿਰ।
ਐ ਤਾਂ ਰੱਬ ਸਭ ਦਾ ਹਿੱਸਾ ਰੱਖਦਾ।
ਇੱਕ ਦਿਨ ਦਾਵਤ ਹੋਣੀ ਉਹਨਾਂ ਨੂੰ ਫਿਰ ਪੂਰੀ, ਹੈਂ।
ਗੰਨੇ 'ਚ ਉਹਨਾਂ ਦੇ ਵੜ ਨਹੀਂ ਹੁੰਦਾ।
ਹਾਂ, ਨਿਕਲਣਾ ਔਖਾ ਹੋ ਜਾਂਦਾ। ਇੱਕ ਵਾਰ ਉਹ ਵੀ ਸਾਲਾ ਹਰਕਾਈ ਚੱਜ ਹਰਕਾ ਮਾਰਦਾ।
ਇਹਦੇ 'ਚ ਵਿਹਲਾ ਹੁੰਦਾ, ਇੱਥੇ ਫਿਰ ਮਗਰ ਦੀਪੜ ਪਾ ਲੈਂਦੇ ਉਹ।
ਇੱਧਰ ਕਿਆ ਦੇਖਣ ਚੱਲੇ ਜੀ ਤੁਸੀਂ ਹੁਣ?
ਮੈਂ ਤਾਂ ਪਾਣੀ ਦੇਖਣ ਲੱਗਾ ਵੀ ਆ ਗਿਆ ਪਾਣੀ
ਇੱਥੇ ਕਿੱਥੇ ਦਿਖਦਾ? ਇੱਥੇ ਬਾਹਰ ਤੋਂ ਹੀ ਦਿਖਦਾ ਇਹ। ਇੱਧਰ ਦਾ ਬਹੁਤ ਆ ਜੰਮ ਸਹੀ ਆ।
ਆਹ ਸਾਰੀਆਂ ਲਾਈਨਾਂ ਐਨ ਓਕੇ ਆ।
ਬਾਹਰ ਉਧਰਲੇ ਪਾਸੇ ਜੀ, ਉਧਰ ਵਾਲਾ ਥੱਲੜੇ ਪਾਸੇ ਵਾਲਾ ਖੇਤ।
ਉਹ ਤਾਂ ਬਹੁਤ ਇਹਦੇ ਕੋਲ ਵੀ ਜ਼ਿਆਦਾ ਬੀਜੇ ਬਹੁਤ ਪਿਆ ਉਹ।
ਉੱਥੇ ਲੱਗਦਾ ਤੇ ਬੀਜ ਜ਼ਿਆਦਾ ਪੈ ਗਏ ਉੱਥੇ।
ਬੀਜੇ ਜ਼ਿਆਦਾ ਪੈ ਗਏ ਤਾਂ 50 ਕਿਲੋ ਦੇ ਉੱਪਰ ਪਾਤਾ ਕਿੱਲੇ ਦਾ।
ਫਿਰ ਇੱਥੇ ਘਟਾਇਆ ਹੈ?
ਇੱਥੇ ਤਾਂ ਫਿਰ ਘਟਾਇਆ ਆ ਕੇ। ਰੋੜੀ ਜੀ ਕੱਢੀ, ਕਹਿੰਦੇ ਕਿ ਰੋੜੀ ਫਸ ਗਈ ਤੋਂ ਗਰਾਰੀ 'ਚ।
ਬਸ ਤਾਂ ਹੀ।
ਇਹਦੀ ਵੱਧ ਘੱਟ ਕਰਨੇ ਵਾਲੀ ਸੀ।
ਅੱਛਾ।
ਆ ਦੇਖ ਇੱਧਰ ਤੇ।
ਰੇਹ ਦੀ ਦੋ ਰੋੜੀ ਫਸ ਗਈ ਕਿਤੇ, ਉਹ ਕਣਕ 'ਚ ਗਿਰ ਗਈ।
ਉਧਰ ਵੀ ਕੋਈ ਆ ਗਿਆ ਹੋਰ ਸੋਟੀ ਜੀ ਫੜ ਕੇ।
ਪਾਪਾ ਜੀ ਦਾ ਅੜੀ ਕਿਆ ਨਾ, ਉਹਦੇ ਕਿੱਥੇ ਸੱਟ ਲੱਗੀ, ਉਹ ਵੀ ਤਾਂ ਬਹੁਤ ਔਖਾ ਜਿਹਾ ਤਾਂ।
ਹੁਣ ਆਇਆ ਫੇਰ ਦੁਬਾਰੇ।
ਹਾਂ।
ਅੱਛਾ, ਅੱਛਾ, ਅੱਛਾ।
ਆਹੀ ਗੁੱਡੂ, ਜਿਹਨੂੰ ਸਰਪੰਚ ਕਹਿੰਦੇ ਆ।
ਹਾਂ।
ਅੱਛਾ, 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 ਅੱਛਾ।
ਕਿਆ ਸਾਈਕਲ ਸੂਕਲ ਪਰ ਤੇ ਗਿਰ ਗਿਆ, ਕਾ ਪਰ ਤੇ ਗਿਰ ਗਿਆ?
ਉੱਥੇ ਆਈ ਤੇ ਜਿੱਥੇ ਉਹ ਕੰਮ ਕਰਦਾ ਤਾ, ਉਹ ਉੱਥੇ ਸਵਰਾਜ ਮਾਜ਼ਦਾ ਜੋ ਬਣਦੀਆਂ ਭਰਾਂ ਜੇ ਗੱਡੀਆਂ।
ਹਾਂ।
ਉਹ ਚਲੋ
ਉੱਥੇ ਕਿਤੇ ਉਹ ਉਲਝ ਕੇ ਉੱਪਰ ਤੇ ਛੱਤ ਪਰ ਤੇ ਗਿਰ ਪਿਆ।
ਉਹ ਛੱਤ ਪਰ ਤੇ ਹੀ?
ਹਾਂ।
ਵਾਹਿਗੁਰੂ ਸੱਚਾ ਪਾਤਸ਼ਾਹ।
ਆਹ ਪੜਾ ਟੁੱਟ ਗਿਆ। ਪੱਟੇ ਵਾਲਾ। ਮਾਰ ਮਾਰ ਕੇ ਕਰਤਾ ਦਿੱਤਾ ਲੋਟ। ਉਸ ਸੁਭਾਸ਼ ਕੋ ਗਿਆ ਜੀ, ਮੈਂ ਗਿਆ ਤਾਂ।
ਅੱਛਾ, ਉਹਦੇ ਕੋਲ ਭੇਜਤਾ।
ਉਹਦੇ ਕੋਲ ਭੇਜਤਾ, ਮੈਂ ਤੂੰ ਉਹਦੇ ਕੋਲ ਤੇ ਜਾ ਹਾਂ।
ਉਹਦੇ ਕੋਲ ਦੂਈਆਂ ਮਸ਼ੀਨਾਂ ਜੀ ਹੈਗੀਆਂ? ਫਿਰ ਤਾਂ ਠੀਕ।
ਉਹਨਾਂ ਕੰਬਣੇ ਵਾਲਾ ਵੀ ਲਾਇਆ ਫੜਕਾ, ਐ ਸੀ ਕੰਬੀ ਜਾਣਾ, ਉਹ ਵੀ ਖੜਾ ਦੇਣਾ ਉਹਦੇ ਉੱਪਰ।
ਸਮਝੇ ਤੁਹਾਡੀ ਗੱਲ, ਉਹੀ ਮਸ਼ੀਨਾਂ ਦੀ ਗੱਲ ਕਰਦਾ।
ਇੱਕ ਦੂਈ ਟੂੰ ਵੀ ਫੇਰਨੇ ਵਾਲੀ ਵੀ ਆਈ, ਦੂਈ ਜਿਹੜੀ ਟੂੰ ਕਰਕੇ ਗੋਡੇ ਗਾਡੇ 'ਤੇ ਲੱਤ ਪਰ ਲਾਈ ਜਾਣੀ ਹੈ, ਪਿੱਠ ਪਰ ਲਾਈ ਜਾਣੀ, ਉਹ ਵੀ ਹੈਗੀ ਹੈ। ਇੰਨੀਆਂ ਸਾਰੀਆਂ।
ਆਹ ਤਾਂ ਜੰਮ ਪੂਰਾ ਪਾਪਾ ਜੀ।
ਆਹ ਤਾਂ ਪੂਰਾ, ਹਾਂ। ਉਹ ਖੇਤੀ ਮੇ ਥੋੜੀ ਉਹ ਲੱਗਦਾ।
ਉਹ ਸੜਕ ਦੇ ਨਾਲ ਆ ਨਾ, ਤਾਂ ਕਰਕੇ ਲੱਗਦੀ ਆ।
ਨਹੀਂ, ਆਹੋ, ਚੱਲ ਹਾਂ, ਇਹ ਵੀ ਲਾ ਲਓ ਚਾਹੇ।
ਹਾਂ, ਜਾਂ ਹੋਰ ਕਣਕਾਂ ਥੋੜ੍ਹੀਆਂ ਜਿਹੀਆਂ ਅਗੇਤੀਆਂ ਬੀਜੇ, ਉਹਨਾਂ ਨੂੰ ਦੇਖ ਕੇ ਫਿਰ ਇਹਨੂੰ ਦੇਖਣ ਕਰਕੇ ਉਹ ਲੱਗਦਾ ਥੋੜਾ ਜਿਹਾ ਵੀ ਹਾਂ ਯਾਰ, ਕਣਕ ਘੱਟ ਆ।
ਉਹਨੂੰ ਕੱਲੇ ਨੂੰ ਭਰ ਦਿੰਦੇ, ਫਿਰ ਪਰਲੇ ਨੂੰ ਬੱਦਲ ਜੇ ਦੇਖ ਰਹੇ, ਪਰ ਦੱਖਣ ਬਹੁਤ ਚੱਲਿਆ ਵਾ।
ਹਾਂ, ਦੱਖਣ ਨੂੰ ਦੇਖ ਕੇ ਆਪਣਾ ਹਿਸਾਬ ਕਿਤਾਬ ਜਾ ਕਿਤੇ ਉਹ ਇਹ ਨਾ ਹੋਵੇ, ਇਹ ਜ਼ਮੀਨ ਵੀ ਡਾਕਰ ਜੀ ਹੋਇਆ, ਇਹਨੇ ਫੜ ਕੇ ਹੀ ਖੜ ਜਾਣਾ ਕਣਕ ਨੂੰ।
ਇਹਨੂੰ ਹੁਣ ਇੱਧਰ ਤੇ ਆਊਗਾ, ਪਰਲੇ ਵਾਲਾ ਭਰ ਗਿਆ ਉਹ ਪਰਲਾ। ਇਹਨੂੰ ਕੱਲ੍ਹ ਨੂੰ ਇੱਧਰ ਨੂੰ ਛੱਡਣਾ। ਪਾਣੀ ਖਾਂਦੀ ਜ਼ਿਆਦੇ, ਪਾਣੀ ਘੱਟ ਹੈ ਥੋੜਾ ਜਿਹਾ, ਬੋਰ ਘੱਟ ਕੱਢਦੀ ਹੈ। ਪਾਣੀ ਖਾਂਦਾ ਗੰਨਾ ਜ਼ਿਆਦੇ।
ਮੋਟਰ ਦੀ ਫਿਰ ਸਫਾਈ ਕਰਵਾ ਦਿੰਦੇ, ਇੱਕ ਬੋਰ ਵੀ ਕਰਾਉਣਾ ਆਪਾਂ ਨੇ ਹੁਣ, ਦੇਖ ਲੈਂਦੇ ਮਸ਼ੀਨ ਦਾ ਗੱਲ ਕਰਕੇ ਉਹਦੇ ਗੱਲ।
ਹਾਲ ਨਹੀਂ ਕਰਾਉਣਾ, ਬੋਰ ਵੱਢ ਕੇ ਕਰਾਵਾਂਗੇ, ਬੋਰ ਨੂੰ ਮਸ਼ੀਨ ਖੜੂਗੀ ਕਿੱਥੇ?
ਆਹ ਗੰਨਾ ਵੱਢ ਕੇ ਕਹਿਣਾ ਮੈਂ।
ਗੰਨਾ ਵੱਢ ਕੇ ਕਰਾਵਾਂਗੇ।
ਆਹੋ, ਗੰਨਾ ਵੱਢ ਕੇ ਫਿਰ ਵਿਹਲਾ ਹੋ।
ਅਗਲੇ ਮਹੀਨੇ ਚ ਚੱਲ ਪੈਣਾ ਮਿੱਲ।
ਜੇ ਆਪਾਂ ਗੱਲ ਕਰਕੇ ਰੱਖੂਗੇ ਕਿਸੇ ਕਾ ਤਾਂ ਹੀ ਹੈ।
ਇਹਦੇ ਚ, ਇਹ ਖੇਤ ਚ ਕਣਕ ਜ਼ਿਆਦਾ ਦਿਖਦੀ ਆ।
ਲੱਗਦੀ ਆ।
ਠੀਕ ਹੈ, ਪਰਲੇ ਜਿਹੇ ਵੀ ਜ਼ਿਆਦੇ ਆ।
ਆਹ ਸਿਆੜ ਦੇਖ ਜਿੱਦਾਂ ਆਹ ਸਿਆੜ ਆ।
ਆਹ ਸਾਈਡ ਪੂਰੇ ਦਾ ਪੂਰਾ ਸਿਰੇ ਤੱਕੇ ਚਮਕਦਾ।
ਡਬਲ ਹੈ ਇਹ।
ਹਾਂ।
ਇੱਥੇ ਉਹ ਵੱਢਿਆ ਵਾ ਤਾ ਨਾ ਕੱਖ ਦੀ ਫਾਂਟ।
ਉਹ ਨਹੀਂ ਬਾਬਾ ਜੀ, ਉਹ ਗੱਲ ਨਹੀਂ।
ਆ ਪੂਰੇ ਦਾ ਆ ਵੀ ਚਮਕਦਾ ਇਹਦੇ ਚ ਜਣੀ ਆਇਆ, ਉਹੀ ਗੱਲ ਹੈ, ਇਹਦੇ ਚ ਫਾਲਤੂ ਪਰਾਲੀ ਨਹੀਂ ਦਿਖਦੀ। ਇਹਦੇ ਚ ਜਾਂ ਪਰਾਲੀ ਦਿਖਣ ਲੱਗ ਜਾਂਦੀ।
ਪਰਾਲੀ ਦਾ ਵੀ ਫਰਕ।
ਹਾਂ, ਜਾਂ ਪਰਾਲੀ ਚਮਕਣ ਲੱਗ ਜਾਂਦੀ, ਫਿਰ ਕਣਕ ਘੱਟ ਦਿਖਦੀ ਹੈ।
ਹਾਂ।
ਇਹ ਚੱਕਰ ਆ।
ਹਾਂ, ਉਹਦੇ ਚ ਥੋੜਾ ਜਿਹਾ ਕਬਾੜ ਵੀ ਜ਼ਿਆਦਾ।
ਹਾਂ, ਚੱਲ ਇਹ ਤਾਂ ਇੱਕ ਪਾਣੀ ਲਾ ਤੇ ਗਲ ਜਾਣਾ ਸਾਰਾ ਹੀ।
ਆ ਇੱਕ ਪਾਣੀ ਨੇ ਰਗੜ ਦੇਣਾ।
ਹਾਂ।
ਉਹ ਨਾ ਹੋਵੇ ਕਿਤੇ, ਪਰ ਜੰਮੀ।
ਜੰਮਿਆ ਹੀ। ਉਹ ਖੇਤ 'ਚ ਤਾਂ ਜੀਰੀ ਵੀ ਇੱਕ ਨੰਬਰ ਹੁੰਦੀ ਆ, ਡਾਕਰ ਐਨ ਪੂਰਾ, ਐਨ ਪਿਓਰ ਡਾਕਰ ਆ ਉਹ। ਐ ਤੇ ਗਾਹਾਂ ਥੋੜੀ ਜਿਹੀ ਘੱਟ, ਉਹ ਤੇ ਗਾਹਾਂ ਉੱਪਰ ਨੂੰ ਹੋਰ ਪੱਸੀ ਆ ਜਾਂਦੀ ਆ। ਉਹ ਲਾਸਟ ਵਾਲਾ ਵੀ ਡਾਕਰ ਐਨ।
ਬਣਦਾ ਤਾਂ ਹੈ, ਪਰ ਮੂੰਹ ਨਹੀਂ ਲੱਗਦੀ ਹੈ ਪਹਿਲਾਂ ਪਹਿਲਾਂ। ਪਹਿਲਾਂ ਪਹਿਲਾਂ ਦੇਖਣ ਨੂੰ ਮੂੰਹ ਨਹੀਂ ਲੱਗਦੀ ਹੈਗੀ।
ਕਿਆ ਚੀਜ਼?
ਮਾਮਾ ਕਹਿੰਦਾ ਪਰਾਲੀ ਹੁਣ ਕਹਿੰਦਾ ਤੁਸੀਂ ਇੱਧਰ ਵਿੱਚੇ ਕੁਤਰਨ ਲੱਗ ਗਏ ਕਹਿੰਦਾ। ਹਾਂ ਵੀ ਹਾਂ, ਦੇਖਣ ਨੂੰ ਫਸਲ ਥੋੜੀ ਜਿਹੀ ਮੂੰਹ ਨਹੀਂ ਲੱਗਦੀ ਇੱਕ ਵਾਰ, ਪਰ ਜਦ ਥੋੜੀ ਜਿਹੀ ਉੱਪਰ ਚਲੇ
ਜਾਂ ਉੱਪਰ ਚੱਲ ਗਈ ਫਿਰ।
ਆ ਜਾਂਦੀ ਹੈ, ਹਾਂ।
ਆਏ ਤਾਂ
ਪਾਣੀ ਲੱਗੇ ਨੇ ਪੁਰਾਣੇ ਹੇਠਾਂ ਬਹਿ ਜਾਣਾ।
ਹਾਂ।
ਨਾਲੇ ਇਹ ਤਾਂ ਮਿੰਟੋ ਮਿੰਟੀ ਗਲ ਜਾਣਾ ਇਹਨੇ ਪਾਣੀ ਲੱਗੇ ਤੇ।
ਰੇਹ ਬਣ ਜਾਣਾ ਤਾਂ ਵਿੱਚ।
ਰੇਹ ਬਣ ਜਾਣਾ, ਹਾਂ।
ਲਓ ਜੀ। ਆਹ ਇਹਦੇ ਚ ਵੀ ਜੰਮੀ ਹੋਈ ਆ, ਉਹ ਥੱਲੇ ਸਾਲਾ ਜ਼ਿਆਦਾ ਲੱਗਦਾ ਵਿੱਚ ਨੂੰ ਕਿਤੇ ਕਿਤੇ ਹਨਾ। ਨਰਮ ਆਈ ਜੀ।
ਇੱਥੇ ਤਾਂ ਜੇ ਹੁਣ ਤੂੰ ਪਿੱਛੇ ਨੂੰ ਦੇਖੂਗਾ, ਤੈਨੂੰ ਉੱਧਰ ਹਰਿਆਈ ਵੱਧ ਲੱਗਣ ਲੱਗ ਜਾਣੀ।
ਹਾਂ, ਫਿਰ ਦੂਰ ਨੂੰ ਦੇਖੇ ਤਾਂ।
ਹਾਂ, ਉੱਧਰ ਐਂ ਲੱਗਦਾ ਵੀ ਉੱਧਰ ਕਣਕ ਬਹੁਤ ਵਧੀਆ। ਜਾਂ ਉੱਧਰ ਤੇ ਇੱਧਰ ਨੂੰ ਦੇਖਦਾ ਤਾਂ ਇੱਧਰ ਵਧੀਆ ਲੱਗਦੀ ਹੈ।
ਉਹ ਤਾਂ
ਹਾਂ।
ਉਹ ਪਿੱਛੇ ਦੇਖੋ
ਪਾਣੀ ਆ ਗਿਆ। ਕੱਲ ਨੂੰ ਇਹਨੂੰ ਛੱਡ ਦੇ। ਉੱਪਰਲੀ ਖੱਤੀ ਵੀ ਭਰੀ ਵੀ ਆ, ਬਾਹੀ ਹੈ ਨਹੀਂ।
ਕਿੰਨੇ ਘੰਟੇ ਲਾਈਟ ਆਉਂਦੀ ਜੀ ਹੁਣ?
10:30 ਆਉਂਦੀ ਹੈ, 4 ਵਜੇ ਨੱਠ ਜਾਂਦੀ ਹੈ।
ਬਸ ਕਿੱਲਾ ਕੇ ਭਰਦਾ, ਭਰ ਹੁੰਦਾ।
ਹੁਣ ਐ ਨਹੀਂ ਭਰਦਾ ਕਿੱਲਾ, ਗੰਨੇ 'ਚ ਪਾਣੀ ਹੌਲੀ ਤੁਰਦਾ। ਪਿੱਛੇ ਨੂੰ ਉਹ ਸਿਰੇ ਤੇ ਚੱਲਿਆ ਹੋਇਆ ਹੈ।
ਹਾਂਜੀ।
ਤੂੰ ਆਪਣੇ ਜੀਜੇ ਨੂੰ ਸਲਾਹ ਵੀ ਦੇ ਵੀ ਤੈਂ ਕਿੱਕਣ ਕਣਕ ਬੀਜੀ ਹੈ, ਕਿੱਕਣ ਦੀ ਕਰੀ ਹੈ। ਕੋਈ ਮਾੜੀ ਮੋਟੀ ਸਲਾਹ ਵੀ ਦੇ ਤੂੰ।
ਮੈਂ ਮੈਂ ਗਲਦੌਰੀ
ਕੁਝ ਵੀ ਨਹੀਂ ਦੱਸਦਾ ਹੈਗਾ। ਵੀ ਵੱਟਾਂ ਪਾਈਆਂ।
ਮਾਮਾ ਤਾਂ ਗਦੌਰੀ ਕਰ।
ਮੈਂ ਤਾਂ ਗਲਦੌਰੀ ਕਰਦਾ।
ਇਹ ਤਾਂ ਗਰਦੌਰੀ ਕਰਦਾ ਫਿਰਦਾ, ਕਹਿੰਦਾ ਮੈਂ ਤਾਂ ਚੁੱਪ ਕੀਤਾ।
ਅਸੀਂ ਕਲਾਕਾਰ ਹੈ ਉਹਦੇ ਤੇ।
ਕੋਈ ਐਂ ਵੀ ਦੱਸੀਦਾ ਵੀ ਗੰਨਾ ਬੀਜਿਆ ਇੱਧਰ, ਇੱਧਰ ਕਣਕ ਬੀਜਤੀ, ਵੀ ਹੋਰ ਗਾਹਾਂ ਵੀ ਗੰਨਾ ਗੁੰਨਾ ਵੀ ਕੋਈ ਇਹੋ ਜਿਹੀ ਗੱਲਾਂ ਛੇੜ ਤੂੰ ਕਹਿੰਦਾ ਹੀ ਨਹੀਂ ਤੂੰ ਤਾਂ ਕੁਝ ਵੀ।
ਮਾਮਾ ਤਾਂ ਨਹੀਂ ਤਾਂ ਬੋਲਦਾ ਪਾਪਾ ਜੀ, ਬਈ ਇਹ ਵੀਡੀਓ ਵੀ ਬਣਦੀ ਹੈ ਇਹਨਾਂ ਦੀ, ਵੀ ਮੈਂ ਉਹੀ ਵਿੱਚ ਪੰਗਾ ਲੈ ਲਵਾਂ ਬਗੈਰ।
ਹਾਂ।
ਪਤਾ ਹੋਵੇ ਨਾ, ਕਹੀ ਜਾਵੇ ਵੀ ਕੱਲਾ ਜਿਕਣਾ ਕਿਹਨੇ ਕਹਿ ਤਾ ਵੀ ਗੰਨਾ ਕਿੱਕਣਾ ਬੀਜਦੇ ਆ। ਸੁਖਬੀਰ ਬਾਦਲ ਨੇ ਇੱਕ ਟੋਟਕਾ ਨਹੀਂ ਤਾਂ ਬਹੁਤ ਮਸ਼ਹੂਰ ਆ ਵਾ ਸੁਖਬੀਰ ਬਾਦਲ ਪਰ ਉਹ।
ਸੁਖਬੀਰ ਬਾਦਲ ਤੇ ਥੋੜੇ ਤਾਂ ਪਤਾ ਨਹੀਂ ਰਾਹੁਲ ਗਾਂਧੀ ਪਤਾ।
ਹਾਂ। ਪਤਾ ਨਹੀਂ ਕਿਸੇ ਹਾਂ।
ਚੀਨੀ ਸਿੱਧੀ ਉਹ ਕਾਹਤੇ ਨਹੀਂ ਬੀਜਦੇ? ਕਹਿੰਦਾ ਗੰਨਾ ਕਾਹਤੇ ਬੀਜਣਾ ਪੈਂਦਾ, ਚੀਨੀ ਉਹ ਬੀਜਿਆ ਕਰੋ ਸਿੱਧੀ।
ਹਾਂ।
ਐਕਣਾ ਪਤਾ ਨਹੀਂ ਚੱਲੀ ਦੀ ਗੱਲ, ਆਪਾਂ ਚਲੋ ਉਹ ਨਹੀਂ ਕਹਿੰਦੇ।
ਚੱਲ ਆਪਾਂ ਉਹਨਾਂ ਨੂੰ ਕਿਆ ਕਹਿਣਾ।
ਮਾਮਾ ਦਾ ਚੜ੍ਹ ਗਿਆ ਜੀ ਅਮਰੂਦ ਪਰ। ਇੱਕ ਅਮਰੂਦ ਤਾਂ ਥੱਲੇ ਪਜਾ ਤਾ ਨੇ ਮੇਰੇ ਕੋਲ ਪੱਕਾ ਜਾ। ਤੇ ਹੋਰ ਹੁਣ ਹੈ ਲੱਗਦਾ ਕੋਈ ਨੌ ਦਾ ਮਾਰ ਕੇ ਦੇਖ ਵਿੱਚ ਯਾਰ, ਫੇਰ ਪਤਾ ਲੱਗਣਾ। ਹਾਂ, ਹੈਗਾ। ਉਹ ਦੇਖ ਯਾਰ ਮਾਮੇ, ਇੱਧਰ ਆ ਬਾਹਰ ਨਿਕਲ ਕੇ। ਮਾਮੇ, ਓ ਯਾਰ, ਓ ਮਾਮੂ, ਉਰੇ ਨੂੰ ਆ ਪਹਿਲਾਂ ਇੱਕ ਵਾਰ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਪਹਿਲਾਂ, ਦੇਖ ਮੇਰੇ ਕੰਨੀ। ਸਿੱਧਾ ਖੜਾ ਹੋ, ਉੱਪਰ ਨੂੰ ਹੱਥ ਚੱਕ, ਉੱਪਰ ਨੂੰ, ਉੱਪਰ ਨੂੰ, ਉੱਪਰ ਨੂੰ। ਇਹ ਆਹ ਦੇਖ ਅਗਲੀ ਟਾਹਣੀ ਪਰ, ਆਹ ਦੇਖ, ਹੈਂ, ਹੁਣ ਪਹੁੰਚਿਆ ਟਿਕਾਣੇ। ਇਹ ਸੁੱਟ ਦੇ, ਪੱਕਾ ਹੈ। ਇਹਦੇ ਬੜਾ ਲੈ ਕੇ ਆਉਂਗਾ ਮੈਂ, ਇਹਦੇ ਬੜਾ ਹੀ ਲਿਆਈਂ ਹੁਣ, ਛੋਟਾ ਨਾ ਲੈ ਕੇ ਆਈਂ। ਪੈ ਗਈ ਨਿਗਾਹ ਨਾ, ਉੱਪਰ ਚੜ੍ਹੇ ਤੇ ਫਾਇਦਾ ਹੋਏ ਗਿਆ। ਕੰਧ ਪਰ ਨਾ ਭਰੋਸਾ ਕਰੀ ਜ਼ਿਆਦਾ, ਪਰ ਤੇਰੇ ਵਜਨ ਵੀ ਘੱਟੇ ਆ। ਨਾ ਨਾ, ਐ ਤਾਂ ਨਹੀਂ ਕੰਧ ਹਿੱਲਦੀ।
15 ਫੁੱਟ ਤੇ ਕਿਤੇ 14 ਆਹ ਹਾਲ ਹੋਇਆ। ਹੈ ਕੱਚਾ ਦਾ। ਹਜੇ ਹੈ ਕੱਚਾ ਦਾ ਹੁਣ।
ਦੇਖ ਲਓ। ਚਲੋ, ਦੇਖ ਕੇ ਉਤਰੀਂ ਹੁਣ ਤੂੰ ਮਾਮੂ ਸ਼੍ਰੀ, ਦੇਖ ਕੇ ਉਤਰੀਂ। ਬਾ ਇੱਧਰ ਉਤਰਨਾ, ਜਿੱਧਰ ਨੂੰ ਚੜ੍ਹਿਆ ਉੱਧਰ ਨੂੰ ਉਤਰ ਜਾ ਚਾਹੇ।
ਰੋਡੇ ਨੇ ਨੰਬਰ ਲਿਆ ਤਾਂ ਮੇਰਾ, ਰੋਡੇ ਨੇ ਦਿੱਤਾ ਨੰਬਰ ਮੇਰਾ, ਕਹਿੰਦਾ ਮੇਰੇ ਕੋਲ ਕੁੜੀ ਪੰਜਾਬ ਤੋਂ।